ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਢਾਈ ਦੁਪਹਿਰ ਦੇ ਤੇ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ channel ਤੇ ਨਵੇਂ ਆਏ ਹੋ ਤਾਂ ਪਲੀਜ਼ channel ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਚੱਲ ਹੀ ਗਿਆ ਹੁਣ ਜਿਹੜੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾ ਰਹੇ ਹਾਂ। ਬਾਕੀ ਮੈਂ ਕੱਲ੍ਹ ਦੀ ਵੀਡੀਓ 'ਚ ਵੀ ਦੱਸਿਆ ਸੀ, ਜਿਹੜੀ ਅੱਜ ਦੀ ਵੀਡੀਓ ਥੋੜ੍ਹੀ ਸਪੈਸ਼ਲ ਆ। ਸਪੈਸ਼ਲ ਜੀ ਇਸ ਕਰਕੇ ਆ ਕਿਉਂਕਿ ਕਾਫੀ ਟਾਈਮ ਤੋਂ ਮੈਨੂੰ ਮੈਸੇਜ ਆ ਰਹੇ ਸੀ ਵੀ ਜਿਹੜਾ you tube channel ਆ ਕਿਵੇਂ ਸ਼ੁਰੂ ਕਰਨਾ ਚਾਹੀਦਾ ਜਾਂ ਤੁਸੀਂ ਕਿਵੇਂ you tube channel ਸ਼ੁਰੂ ਕੀਤਾ ਤੇ ਜਾਂ ਵਿਊਜ਼ ਕਿੱਦਾਂ ਲਿਆਈਦੇ ਨੇ ਜਾਂ ਕਿੱਦਾਂ ਕੰਮ ਕਰਨਾ ਚਾਹੀਦਾ। ਤਾਂ ਮੈਂ ਅੱਜ ਸੋਚਿਆ, ਮੈਂ ਕਿਹਾ ਚਲੋ ਇਸ ਬਾਰੇ ਆਪਾਂ ਵੀਡੀਓ ਜਿਹੜੀ ਬਣਾਉਂਦੇ ਹਾਂ। ਜਿੰਨੀ ਕੁ ਨੌਲੇਜ ਜੀ ਮੈਨੂੰ ਆਪਣਾ ਆਪ ਨੂੰ ਆ, ਮੈਂ ਉਨੀ ਕੁ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਤੁਹਾਨੂੰ ਵੀ ਪਤਾ ਵੀ ਮੇਰਾ ਵੀ ਜਿਹੜਾ channel ਡੇਢ ਕੁ ਮਹੀਨਾ ਹੀ ਹੋਇਆ ਹਾਲੇ ਚੱਲਦੇ ਨੂੰ। ਸਭ ਤੋਂ ਪਹਿਲਾਂ ਤਾਂ ਜੀ ਇਹ ਆ ਵੀ ਜਦੋਂ ਆਪਾਂ channel ਬਣਾਉਣਾ ਗਾ ਤੇ ਕੋਈ ਵੀ ਐਂਡਰੋਇਡ ਫੋਨ ਦੇ ਵਿੱਚ, ਤਾਂ ਉਹ ਜਿਹੜਾ ਹੈਗਾ channel ਆਪਣਾ ਫਰੈਸ਼ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਸਾਲ ਡੇਢ ਸਾਲ ਪਹਿਲਾਂ ਆਪਾਂ ਬਣਾਇਆ ਜਾਂ ਆਪਾਂ ਛੇ ਸੱਤ ਮਹੀਨੇ, ਕਈ ਵਾਰੀ ਹਰ ਇੱਕ ਨਾਲ ਨਹੀਂ ਹੁੰਦਾ, ਕਈ ਵਾਰੀ ਇਹ ਹੁੰਦਾ ਕਿ channel ਨਾ ਫਰੀਜ਼ ਹੋਇਆ ਪਿਆ ਹੁੰਦਾ, ਆਪਾਂ ਉਹ 'ਤੇ ਇੱਕ ਅੱਧੀ ਵੀਡੀਓ ਪਾਈ ਹੁੰਦੀ ਆ ਜਾਂ ਨਹੀਂ ਵੀ ਪਾਈ ਹੁੰਦੀ ਆ ਤੇ ਉਦੋਂ ਮੁੜ ਕੇ ਆਪਾਂ ਕੋਈ ਵੀਡੀਓ ਨਹੀਂ ਪਾਈ, ਤਾਂ ਫਿਰ ਉਹਦੇ ਨਾਲ ਕਈ ਵਾਰੀ channel ਫਰੀਜ਼ ਹੋ ਜਾਂਦਾ। ਹਰ ਇੱਕ ਦਾ ਨਹੀਂ ਹੁੰਦਾ ਪਰ ਕਈਆਂ ਨਾਲ ਹੋ ਜਾਂਦਾ। ਇਸ ਕਰਕੇ ਤੁਸੀਂ ਪਹਿਲਾਂ ਫਿਰ ਉਹਦੇ ਨਾਲ ਇਹ ਪ੍ਰੋਬਲਮ ਆਊਗੀ ਵੀ ਤੁਸੀਂ ਵੀਡੀਓ ਅਪਲੋਡ ਕਰੋਗੇ ਫਿਰ ਉਹਦੇ ਨਾਲ ਵਿਊਜ਼ ਨਹੀਂ ਆਉਣਗੇ, ਫਿਰ ਤੁਸੀਂ ਤਾਂ ਕਰਕੇ channel ਜਿਹੜਾ ਫਰੈਸ਼ ਬਣਾਉਣਾ। ਤੇ ਦੂਜੇ ਨੰਬਰ 'ਤੇ ਜਿਹੜੀ ਗੱਲ ਦਾ ਧਿਆਨ ਰੱਖਣਾ, ਜਿਹੜੀ ਤੁਹਾਡੀ ਈਮੇਲ I D ਹੈ ਜਿਹਦੇ ਨੂੰ ਤੁਸੀਂ you tube ਨੂੰ channel ਨੂੰ ਲਿੰਕ ਕਰੋਗੇ, ਉਹ you tube I D ਤੁਹਾਨੂੰ ਪਤਾ ਹੋਣੀ ਚਾਹੀਦੀ ਆ, ਉਹਦਾ ਪਾਸਵਰਡ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਉਹ ਤੁਸੀਂ ਲਿਖ ਕੇ ਰੱਖ ਲੈਣਾ ਕਿ ਤੁਹਾਡਾ ਪਾਸਵਰਡ ਕੀ ਆ। ਤੇ ਫਿਰ you tube channel ਜਿਹੜਾ ਬਣਾਉਣਾ, ਸਭ ਤੋਂ ਪਹਿਲਾਂ ਇਹ ਧਿਆਨ ਰੱਖਣਾ ਕਿ ਅਸੀਂ you tube ਦਾ ਜਿਹੜਾ ਨਾਮ ਆ channel ਦਾ ਕੀ ਰੱਖਣਾ। You tube ਦੇ ਉੱਤੇ ਤੁਸੀਂ ਸਰਚ ਕਰ ਲਿਓ ਪਹਿਲਾਂ ਵੀ ਤੁਸੀਂ ਜਿਹੜਾ ਨਾਮ ਰੱਖਣ ਜਾ ਰਹੇ ਹੋ ਉਸ ਨਾਮ ਦਾ ਕੋਈ ਹੋਰ channel ਤਾਂ ਨਹੀਂ ਹੈ। ਅਗਰ ਉਸ ਨਾਮ ਦਾ ਕੋਈ ਹੋਰ channel ਹੋਇਆ ਫਿਰ ਤੁਸੀਂ ਉਸ ਨਾਮ ਦਾ channel ਨਾ ਬਣਾਇਓ, ਫਿਰ ਤੁਸੀਂ ਕੋਈ ਹੋਰ ਨਾਮ ਦਾ channel ਬਣਾਇਓ। channel ਬਣਾਉਣ ਤੋਂ ਬਾਅਦ ਜੀ ਜਿਹੜਾ ਹੈਗਾ ਫਿਰ ਤੁਸੀਂ ਉੱਥੇ ਟੂ ਸਟੈਪ ਵੈਰੀਫਿਕੇਸ਼ਨ, ਜਦੋਂ ਤੁਸੀਂ ਉੱਪਰ ਨੂੰ ਸਕਰੋਲ ਕਰੋਗੇ ਨਾ channel ਬਣਾਉਣ ਤੋਂ ਬਾਅਦ ਟੂ ਸਟੈਪ ਵੈਰੀਫਿਕੇਸ਼ਨ ਆਉਂਦਾ। ਇੱਕ ਤੁਹਾਡਾ ਫੇਸ ਵੈਰੀਫਾਈ ਹੁੰਦਾ, ਇੱਕ ਤੁਹਾਡਾ ਨੰਬਰ ਵੈਰੀਫਾਈ ਹੁੰਦਾ। ਤੇ ਜਿਹੜੀ ਫੇਸ ਦਾ ਹੁੰਦਾ ਗਾ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਵੀਡੀਓ ਹੁੰਦੀ ਹੈ ਛੋਟੀ ਜਿਹੀ, ਤੇ ਇੱਕ ਜਿਹੜਾ ਹੁੰਦਾ ਫੋਨ ਨੰਬਰ, ਉਹ ਫੋਨ ਨੰਬਰ ਵੀ ਤੁਸੀਂ ਜ਼ਰੂਰ ਯਾਦ ਰੱਖਣਾ ਜਿਹੜੇ ਨੰਬਰ ਤੁਸੀਂ channel ਬਣਾ ਰਹੇ ਹੋ, ਹੈ ਨਾ ਜੀ, ਕਿਉਂਕਿ ਉਹਦੇ 'ਤੇ ਫਿਰ ਤੁਹਾਨੂੰ ਪੰਜ ਜਾਂ ਛੇ ਨੰਬਰ ਦਾ ਸ਼ਾਇਦ ਕੋਈ ਡਿਜਿਟ ਪਿੰਨ ਆਉਂਦਾ ਤੇ ਉਹ ਤੁਸੀਂ ਲਿਖ ਕੇ ਰੱਖਣਾ। ਠੀਕ ਹੈ ਜੀ। ਇਹ ਤਾਂ ਹੋ ਗਈਆਂ ਮੇਨ ਇਹ ਗੱਲਾਂ। ਉਸ ਤੋਂ ਬਾਅਦ ਫਿਰ channel ਵੈ ਇਹ ਦੋ ਚੀਜ਼ਾਂ ਵੈਰੀਫਾਈ ਹੋ ਗਈਆਂ, ਇਹ ਜ਼ਰੂਰੀ ਹੈ ਜੀ ਕਿਉਂਕਿ ਮੋਨੋਟਾਈਜ਼ ਫਿਰ ਹੋਣ 'ਚ ਪ੍ਰੋਬਲਮ ਆਉਂਦੀ ਹੈ ਨਹੀਂ ਤਾਂ। ਫਿਰ ਤੁਸੀਂ ਉਸ ਤੋਂ ਬਾਅਦ ਜਿਹੜਾ ਤੁਹਾਡਾ channel ਵੀ ਬਣ ਗਿਆ, ਤੁਸੀਂ ਨਾਮ ਵੀ ਰੱਖ ਲਿਆ, ਵੈਰੀਫਾਈ ਵੀ ਕਰ ਲਿਆ, ਫਿਰ ਆਉਂਦਾ ਤੁਸੀਂ ਵੀਡੀਓ ਜਿਹੜੀ ਅਪਲੋਡ ਕਰਨੀ ਹੈ ਨਾ, ਵੀ ਤੁਸੀਂ ਕਿਸ ਚੀਜ਼ ਬਾਰੇ ਕਰਨੀ ਆ। ਤਾਂ ਤੁਸੀਂ ਜਿਹੜਾ channel ਦਾ ਨਾਮ ਵੀ ਬਣਾਉਣਾ ਉਸ ਹਿਸਾਬ ਨਾਲ ਬਣਾਉਣਾ ਵੀ ਜਿਹੜਾ ਤੁਹਾਡਾ ਤੁਸੀਂ ਜਿਸ, ਸੌਰੀ ਪਿੱਛੇ ਨਾ ਕੁੱਤੇ ਭੌਂਕ ਰਹੇ, ਇਗਨੋਰ ਕਰਿਓ। ਤਾਂ ਤੁਸੀਂ ਜਿਹੜਾ ਮਤਲਬ channel ਬਣਾਉਣਾ ਗਾ ਉਹਦਾ ਜਿਹੜਾ ਕੰਟੈਂਟ ਹੈ ਉਹ ਤੁਸੀਂ ਧਿਆਨ 'ਚ ਰੱਖਣਾ ਵੀ ਜਿਵੇਂ ਕੁਕਿੰਗ ਦਾ ਅਗਰ ਤੁਸੀਂ channel ਬਣਾਇਆ ਤਾਂ ਫਿਰ ਇਹ ਨਾ ਹੋਵੇ ਵੀ ਤੁਸੀਂ ਤਿੰਨ ਚਾਰ ਵੀਡੀਓ ਕੁਕਿੰਗ ਦੀਆਂ ਪਾਤੀਆਂ, ਫਿਰ ਤਿੰਨ ਚਾਰ ਤੁਸੀਂ ਵਲੌਗ ਦੀਆਂ ਪਾਤੀਆਂ, ਜਾਂ ਫਿਰ ਤਿੰਨ ਚਾਰ ਤੁਸੀਂ ਕਿਸੇ ਹੋਰ ਚੀਜ਼ ਦੀਆਂ ਪਾਤੀਆਂ, ਫਿਰ ਉਹ ਮਿਕਸ ਕੰਟੈਂਟ ਹੋ ਜਾਊਗਾ। ਫਿਰ ਉਹਦੇ ਨਾਲ ਜਿਹੜੇ ਸਬਸਕ੍ਰਾਈਬਰ ਆਉਣਗੇ, ਹੁਣ ਮੰਨ ਲਓ ਜਿਹੜੇ ਟਰੈਵਲਿੰਗ ਪਸੰਦ ਕਰਦੇ ਆ, ਉਹਨਾਂ ਨੇ ਟਰੈਵਲਿੰਗ ਦੀ ਵੀਡੀਓ ਤੁਹਾਡੀ ਦੇਖ ਕੇ ਉਹਨਾਂ ਨੇ ਸਬਸਕ੍ਰਾਈਬ ਕਰ ਲਿਆ channel ਨੂੰ, ਲੇਕਿਨ ਹੁਣ ਤੁਸੀਂ ਉਹ ਤੋਂ ਬਾਅਦ ਬਾਅਦ ਕੁਕਿੰਗ ਦੀ ਵੀਡੀਓ, ਹੁਣ ਕੁਕਿੰਗ ਦੀ ਵੀਡੀਓ ਉਹ ਦੇਖਣਗੇ ਨਹੀਂ ਕਿਉਂਕਿ ਉਹਨਾਂ ਨੂੰ ਇੰਟਰਸਟ ਕਾਹਦੇ 'ਚ ਹੈ? ਟਰੈਵਲਿੰਗ 'ਚ ਹੈ। ਜਿਹੜੇ ਕੁਕਿੰਗ ਵਾਲੇ ਹੋਣਗੇ ਉਹ ਕੁਕਿੰਗ ਦੀ ਵੀਡੀਓ ਨੂੰ ਦੇਖ ਕੇ ਸਬਸਕ੍ਰਾਈਬ ਕਰ ਲੈਣਗੇ, ਲੇਕਿਨ ਉਹਨਾਂ ਨੂੰ ਟਰੈਵਲਿੰਗ 'ਚ ਇੰਟਰਸਟ ਨਹੀਂ ਹੈ। ਫਿਰ ਉਹ ਮਿਕਸ ਕੰਟੈਂਟ ਹੋ ਜਾਊਗਾ ਅਤੇ ਮਿਕਸ ਹੀ ਤੁਹਾਡੇ ਸਬਸਕ੍ਰਾਈਬਰ ਹੋ ਜਾਣਗੇ। ਫਿਰ ਉਹਦੇ ਨਾਲ ਇਹ ਹੋਊਗਾ ਵੀ ਅੱਗੇ ਜਾ ਕੇ ਚਾਹੇ ਤੁਸੀਂ ਟਰੈਵਲਿੰਗ ਦੀ ਵੀਡੀਓ ਪਾ ਰਹੇ ਹੋ, ਚਾਹੇ ਤੁਸੀਂ ਕੁਕਿੰਗ ਦੀਆਂ ਪਾ ਰਹੇ ਹੋ, ਫਿਰ ਉਹ ਟਰੈਵਲਿੰਗ ਵਾਲੇ ਕੁਕਿੰਗ ਦੀ ਵੀਡੀਓ ਨਹੀਂ ਦੇਖਣਗੇ, ਕੁਕਿੰਗ ਵਾਲੇ ਟਰੈਵਲਿੰਗ ਦੀ ਵੀਡੀਓ ਨਹੀਂ ਦੇਖਣਗੇ। ਉਹਦੇ ਨਾਲ ਫਿਰ ਤੁਹਾਡਾ ਜਿਹੜਾ ਕੌਨਫੀਡੈਂਸ ਆ ਉਹ ਵੀ ਲੋ ਜਾਊਗਾ, ਹੈ ਨਾ। ਆਪਾਂ ਨੂੰ ਇਹ ਹੁੰਦਾ ਕਿ ਮੇਰੇ ਸਬਸਕ੍ਰਾਈਬਰ ਤਾਂ ਇੰਨੇ ਆ ਅਤੇ ਪਰ ਮੇਰੇ ਵਿਊਜ਼ ਇੰਨੇ ਕੁ ਆਉਂਦੇ ਆ, ਫਿਰ ਉਹਦੇ ਨਾਲ ਆਪਣਾ ਹੌਸਲਾ ਵੀ ਜਿਹੜਾ ਟੁੱਟਦਾ। ਸੋ ਆਪਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਕਿ ਇੱਕੋ ਹੀ ਕੰਟੈਂਟ ਬਾਰੇ ਆਪਾਂ ਜਿਹੜਾ ਹੈਗਾ, ਜੇ ਵਲੋਗਿੰਗ ਦੇ ਪਾ ਰਹੇ, ਵਲੋਗਿੰਗ ਤਾਂ ਸਾਰਾ ਕੁਛ ਹੀ ਆ ਜਾਂਦਾ ਖੈਰ, ਅਤੇ ਜੇ ਆਪਾਂ ਕੁਕਿੰਗ ਦੀ ਪਾ ਰਹੇ ਹਾਂ, ਇਕੱਲਾ ਕੁਕਿੰਗ ਦਾ channel ਬਣਾਇਆ, ਫਿਰ ਆਪਾਂ ਕੁਕਿੰਗ ਦੀ ਉਹ 'ਤੇ ਪਾਈਏ, ਉਹਦੇ ਵਿੱਚ ਜੇ ਆਪਾਂ ਹੋਰ ਮਿਕਸ ਕਰਦੇ ਜਾਵਾਂਗੇ ਸਾਰਾ ਕੁਛ, ਫਿਰ ਉਹ ਕੰਟੈਂਟ ਮਿਕਸ ਹੋ ਜਾਣਗੇ, ਫਿਰ ਸਬਸਕ੍ਰਾਈਬਰ ਵੀ ਆਪਣੇ ਜਿਹੜੇ ਮਿਕਸ ਹੋ ਜਾਣਗੇ। ਅੱਛਾ, ਇਹ ਤਾਂ ਸੀ ਇੱਕ ਇਹ ਚੀਜ਼। ਦੂਸਰੀ ਚੀਜ਼ ਜਿਹੜੀ ਹੈਗੀ ਆ ਜੀ, channel ਚਲੋ ਅਪ ਵੀਡੀਓ ਜਿਹੜੀ ਅਪਲੋਡ ਕਰਨੀ ਆ, ਅਪਲੋਡ ਤੁਸੀਂ ਵੀਡੀਓ ਜਿਹੜੀ ਮਾਰਨਿੰਗ ਟਾਈਮ ਕਰਨੀ, ਉਹ ਨਵੇਂ ਯੂਟਿਊਬਰ ਨੇ ਉਹ ਸਵੇਰ ਦੇ ਟਾਈਮ ਹੀ ਜਿਹੜੀ ਵੀਡੀਓ ਅਪਲੋਡ ਕਰਦੇ ਨੇ, ਕਿਉਂਕਿ ਜਦੋਂ ਤੁਹਾਡਾ ਫੇਸ ਦੀ ਵੈਲਿਊ ਹੋ ਜਾਂਦੀ ਹੈ, ਤੁਹਾਨੂੰ ਲੋਕ ਪਛਾਣਨ ਲੱਗ ਜਾਂਦੇ ਆ, ਫਿਰ ਤੁਸੀਂ ਦਿਨ ਦੇ ਵਿੱਚ ਕਿਸੇ ਵੀ ਟਾਈਮ ਵੀਡੀਓ ਪਾਓ, ਫਿਰ ਤਾਂ ਉਹ ਤੁਹਾਨੂੰ ਵੀਡੀਓ ਤੁਹਾਡੀ ਦੇਖਣਗੇ ਹੀ ਦੇਖਣਗੇ, ਕਿਉਂਕਿ ਤੁਹਾਨੂੰ ਪਛਾਣਦੇ ਨੇ, ਤੁਹਾਨੂੰ ਜਾਣਦੇ ਨੇ, ਹੈ ਨਾ। ਲੇਕਿਨ ਜੇ ਤੁਸੀਂ ਨਵੇਂ ਹੋ ਤਾਂ you tube ਦੇ ਉੱਤੇ, ਫਿਰ ਤੁਸੀਂ ਸਵੇਰ ਦੇ ਟਾਈਮ ਹੀ ਪਾਓ, ਕਿਉਂਕਿ ਸਵੇਰ ਦੇ ਟਾਈਮ ਜਿਹੜਾ ਹੈਗਾ ਨਵਾਂ you tube ਸਵੇਰ ਦੇ ਟਾਈਮ ਹੀ ਵੀਡੀਓ ਪਾਉਂਦਾ। ਤੁਸੀਂ ਮੈਨੂੰ ਵੀ ਦੇਖਿਓ, ਮੈਂ ਵੀ ਸਵੇਰ ਦੇ ਟਾਈਮ ਹੀ ਅਪਲੋਡ ਕਰਦੀ ਹਾਂ ਵੀਡੀਓ, ਠੀਕ ਹੈ ਜੀ। ਅਤੇ ਦੂਸ ਜਿਹੜੀ ਉਸ ਤੋਂ ਬਾਅਦ ਇੱਕ ਹੋਰ ਗੱਲ ਧਿਆਨ ਰੱਖਣਾ ਕਿ ਥੰਬਨੇਲ ਆਪਣਾ ਵਧੀਆ ਹੋਣਾ ਚਾਹੀਦਾ। ਥੰਬਨੇਲ ਜਿਵੇਂ ਕਲਰਫੁਲ ਕਲੈਰਿਟੀ ਉਹਦੀ ਹੋਣੀ ਚਾਹੀਦੀ, ਜਿਹੜਾ ਆਪਾਂ ਉੱਤੇ ਲਿਖ ਰਹੇ ਹਾਂ। ਜਿਵੇਂ ਹੁਣ ਕੱਲ੍ਹ ਦੀ ਵੀਡੀਓ ਦੇ ਵਿੱਚ ਮੈਂ ਹੋਮ ਟੂਰ ਲਿਖਿਆ, ਤੁਸੀਂ ਦੇਖੋਗੇ ਹੋਮ ਟੂਰ ਮੇਰਾ ਉਹਤੇ ਲਿਖਿਆ ਹੋਇਆ, ਦੂਰੋਂ ਨੋਟਿਸ ਹੁੰਦਾ ਕਿ ਹੋਮ ਟੂਰ ਲਿਖਿਆ ਹੋਇਆ ਨਾ। ਤਾਂ ਤੁਸੀਂ ਮਤਲਬ ਕਿ ਥੰਬਨੇਲ ਵਧੀਆ ਬਣਾਉਣਾ, ਜਿੰਨਾ ਵਧੀਆ ਥੰਬਨੇਲ ਹੋਊਗਾ ਓਨੇ ਹੀ ਤੁਹਾਡੇ ਵਿਊ ਜ਼ਿਆਦਾ ਆਉਣਗੇ। ਇਹ ਚੀਜ਼ ਧਿਆਨ 'ਚ ਰੱਖਣੀ ਹੈ, ਥੰਬਨੇਲ ਜ਼ਰੂਰ ਲਾਉਣਾ ਜੀ। ਅੱਛਾ, ਉਸ ਤੋਂ ਬਾਅਦ ਤੁਸੀਂ ਟਾਈਟਲ ਵਧੀਆ ਤੁਹਾਡਾ ਹੋਣਾ ਚਾਹੀਦਾ, ਡਿਸਕ੍ਰਿਪਸ਼ਨ ਤੁਹਾਡਾ ਵਧੀਆ ਲਿਖਿਆ ਹੋਣਾ ਚਾਹੀਦਾ, ਤੁਹਾਡੇ ਟੈਗਸ ਲੱਗੇ ਹੋਣੇ ਚਾਹੀਦੇ ਨੇ, ਤਾਂ ਫਿਰ ਤੁਹਾਡਾ channel ਗਰੋ ਕਰੇਗਾ ਹੀ ਕਰੇਗਾ। ਮੈਂ ਸ਼ੁਰੂ ਤੋਂ ਇਹੀ ਚੀਜ਼ਾਂ ਕੀਤੀਆਂ ਨੇ, ਤੁਸੀਂ ਵੀ ਦੇਖ ਸਕਦੇ ਹੋ। ਅਤੇ ਮੈਨੂੰ ਤਾਂ ਵੈਸੇ ਮੈਨੂੰ ਵੀ ਮੈਂ ਜਦੋਂ ਸ਼ੁਰੂ ਕੀਤਾ ਸੀ, ਮੈਂ ਇਹ ਸੋਚ ਕੇ ਚੱਲੀ ਸੀ ਮੈਂ ਸਾਲ ਡੇਢ ਸਾਲ ਮਿਹਨਤ ਕਰਨੀ ਹੈ, ਕਿ ਕਈ ਵਾਰੀ ਕਿਸਮਤ ਹੁੰਦੀ ਹੈ ਜੀ, ਜੇ ਕਿਸਮਤ ਚੰਗੀ ਹੋਵੇ ਤਾਂ ਤੁਹਾਡੀ ਪਹਿਲੀ ਵੀਡੀਓ ਹੀ ਵਾਇਰਲ ਹੋ ਸਕਦੀ ਹੈ, ਦੂਸਰੀ ਹੋ ਸਕਦੀ ਹੈ, ਤੀਸਰੀ ਵੀ ਹੋ ਸਕਦੀ ਹੈ, ਪੰਜਵੀਂ ਵੀ ਹੋ ਸਕਦੀ ਹੈ, ਜਾਂ ਤੁਹਾਨੂੰ ਮਿਹਨਤ ਵੀ ਥੋੜ੍ਹੀ ਜ਼ਿਆਦਾ ਕਰਨੀ ਪੈ ਸਕਦੀ ਹੈ, ਹੋ ਸਕਦਾ ਛੇ ਸੱਤ ਮਹੀਨੇ ਲੱਗ ਜਾਣ ਜਾਂ ਹੋ ਸਕਦਾ ਸਾਲ ਵੀ ਲੱਗ ਜਾਵੇ।
ਤਾਂ ਹੌਸਲਾ ਨਹੀਂ ਹਾਰਨਾ, ਬਸ ਆਪਣਾ ਕੰਮ ਕਰਦੇ ਜਾਣਾ। ਡੇਲੀ ਇੱਕ ਵੀਡੀਓ ਜ਼ਰੂਰ ਪਾਉਣੀ ਆ, ਇਹ ਨਾ ਹੋਵੇ ਜਾਂ ਤੁਸੀਂ ਇੱਕ ਟਾਈਮ ਫਿਕਸ ਕਰ ਲਿਓ। ਮੰਨ ਲਓ ਅਗਰ ਤੁਸੀਂ ਹਫ਼ਤੇ ਵਿੱਚ ਦੋ ਵੀਡੀਓ ਪਾਉਣੀ ਆ ਤਾਂ ਫਿਰ ਤੁਸੀਂ ਦੋ ਪਾਣੀ ਹੀ ਪਾਉਣੀ ਆ। ਤੁਸੀਂ ਆਪਣਾ ਵੀ ਇਹ ਨਾ ਹੋਵੇ ਵੀ ਤੁਸੀਂ ਇੱਕ ਵਾਰ ਤੁਸੀਂ ਹਫ਼ਤੇ 'ਚ ਸੱਤ ਦੇ ਦਿਨ ਸੱਤੇ ਫੋਟੋ ਸੌਰੀ ਵੀਡੀਓ ਪਾਤੀਆਂ, ਅਗਲੇ ਹਫ਼ਤੇ ਤੁਸੀਂ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵੀਡੀਓ ਪਾ ਰਹੇ ਹੋ, ਉਦੋਂ ਅਗਲੇ ਹਫ਼ਤੇ ਤੁਸੀਂ ਇੱਕ ਵੀਡੀਓ ਪਾਤੀ ਆ, ਤਾਂ ਫਿਰ ਉਹਦੇ ਨਾਲ ਕੀ ਹੈ ਨਾ, ਕਿਉਂਕਿ ਉਹ ਜਿਹੜੇ ਤੁਹਾਡੇ ਸਬਸਕ੍ਰਾਈਬਰ ਹੁੰਦੇ ਨੇ ਉਹ ਤੁਹਾਨੂੰ ਰੋਜ਼ ਦੇਖਦੇ ਨੇ, ਲੋਕ ਕਲਿੱਕ ਕਰਦੇ ਨੇ ਵੀ ਹਾਂਜੀ ਇਹ ਬੰਦਾ ਰੋਜ਼ ਮਿਹਨਤ ਕਰਦਾ, ਤਾਂ ਫਿਰ ਉਹ ਆਟੋਮੈਟਿਕਲੀ ਸਪੋਰਟ ਕਰਦੇ ਨੇ, ਹੈ ਨਾ। ਸਪੋਰਟ ਸਭ ਨੂੰ ਕਰਦੇ ਨੇ ਜੀ, ਇਹ ਇਹ ਨਾ ਟੈਨਸ਼ਨ ਲਓ ਵੀ ਕੋਈ ਕਰੇਗਾ ਨਹੀਂ, ਸਭ ਕਰਦੇ ਨੇ, ਬਸ ਤੁਸੀਂ ਆਪਣਾ ਡੇਲੀ ਕੰਮ ਕਰਨਾ। ਅਤੇ ਬਾਕੀ ਦੂਸਰੇ ਨੰਬਰ 'ਤੇ ਜਿਹੜਾ ਆਪਣਾ ਟਾਈਟਲ ਹੈ, ਥੰਬਨੇਲ ਹੈ, ਡਿਸਕ੍ਰਿਪਸ਼ਨ ਹੈ, ਇਹ ਚੀਜ਼ ਨੂੰ ਧਿਆਨ ਰੱਖਣਾ, ਟੈਗ ਚੰਗੀ ਤਰ੍ਹਾਂ ਲਗਾਉਣੇ ਨੇ। ਬਾਕੀ ਟੈਗ ਬਾਰੇ, ਡਿਸਕ੍ਰਿਪਸ਼ਨ ਬਾਰੇ ਜਾਂ ਆਪਾਂ ਕਹਿੰਦੇ ਟਾਈਟਲ ਬਾਰੇ, ਥੰਬਨੇਲ ਬਾਰੇ ਆਪਾਂ ਨੂੰ ਹੋਰ you tube 'ਤੇ ਵੀਡੀਓਜ਼ ਬਹੁਤ ਸਾਰੀਆਂ ਮਿਲ ਜਾਣਗੀਆਂ ਵੀ ਆਪਾਂ ਕਿਵੇਂ ਥੰਬਨੇਲ ਬਣਾਉਣਾ ਜਾਂ ਕਿਵੇਂ ਕੀ ਚੀਜ਼ ਬਣਾਉਣੀ ਹੈ, ਤਾਂ ਤੁਸੀਂ ਉੱਥੋਂ ਦੇਖ ਕੇ ਵੀ ਉਹ ਚੀਜ਼ਾਂ ਬਣਾ ਸਕਦੇ ਹੋ। ਠੀਕ ਹੈ ਜੀ। ਅਤੇ ਬਾਕੀ ਬਸ ਇਹੀ ਚੀਜ਼ਾਂ ਧਿਆਨ ਰੱਖਣਾ ਅਤੇ ਇੱਕ ਜਿਹੜੀ ਮੇਨ ਚੀਜ਼ ਦਾ ਧਿਆਨ ਰੱਖਣਾ ਉਹ ਇਹ ਰੱਖਣਾ ਗਾ ਵੀ ਤੁਸੀਂ ਆਪਣੀ ਜਿਹੜੀ ਵੀਡੀਓ ਬਣਾਈ ਆ, ਅਪਲੋਡ ਕਰਤੀ ਹੈ ਨਾ ਤੁਸੀਂ you tube 'ਤੇ, ਉਹ ਵੀਡੀਓ ਨੂੰ ਤੁਸੀਂ WhatsApp status 'ਤੇ ਜਾਂ WhatsApp ਦੇ ਵਿੱਚ ਜਾਂ Facebook 'ਤੇ ਸ਼ੇਅਰ ਨਾ ਕਰੋ।
ਕਿ ਜਿਹੜਾ YouTube
ਹੈ ਨਾ, ਉਹਦੇ ਲਈ ਤੁਸੀਂ ਸਾਰੇ ਆਪਾਂ ਇੱਕੋ ਜਿਹੇ ਹਾਂ, ਤੁਸੀਂ, ਮੈਂ ਜਾਂ ਵੱਡੇ ਯੂਟਿਊਬਰ, ਉਹਨਾਂ ਲਈ ਸਾਰੇ ਇੱਕੋ ਜਿਹੇ ਨੇ, ਉਹਨਾਂ ਦੇ ਉਹਨਾਂ ਦੇ ਮਤਲਬ ਕਿ ਆਪਾਂ ਕਹਿੰਦੇ ਆਪਣੀ ਫੈਮਿਲੀ ਤਰ੍ਹਾਂ ਹੀ ਹੋ, ਕਿਉਂਕਿ ਉਹ ਸਭ ਨੂੰ ਸਪੋਰਟ ਕਰਦੇ ਨੇ, ਸਭ ਨੂੰ ਪ੍ਰਮੋਟ ਕਰਦੇ ਨੇ। ਉਹਨਾਂ ਨੇ ਤੁਹਾਡੀ ਜਿਹੜੀ ਵੀਡੀਓਜ਼ ਆ ਉਹਨੂੰ ਪ੍ਰਮੋਟ ਉਹ ਆਪ ਕਰਦੇ ਨੇ। ਠੀਕ ਹੈ ਜੀ। ਤੁਸੀਂ ਜੇ ਜੇ ਦੇਖਣਾ ਹੋਵੇ ਨਾ ਵੀ you tube ਤੁਹਾਡੀ ਵੀਡੀਓ ਨੂੰ ਕਿਵੇਂ ਪ੍ਰਮੋਟ ਕਰਦਾ, ਤਾਂ ਤੁਸੀਂ ਜਿਹੜੇ you tube studio ਆ, ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵੀ ਤੁਸੀਂ ਵੀਡੀਓ ਅਪਲੋਡ ਕਰਤੀ ਆ, ਤੁਸੀਂ you tube ਦੇ ਵਿੱਚ ਜਾ ਕੇ ਆਪਣਾ channel ਖੋਲ੍ਹ ਕੇ ਆਪਣੀ ਵੀਡੀਓ 'ਤੇ ਕਲਿੱਕ ਨਹੀਂ ਕਰਨਾ। ਉਹਦੇ ਨਾਲ ਫਿਰ ਤੁਸੀਂ ਮਤਲਬ ਕਿ ਆਪਾਂ ਕਹਿੰਦੇ ਨੇ ਵੀ ਆਪਾਂ ਆਪ ਹੀ ਵਿਊ ਲੈ ਕੇ ਆ ਜਾਂਦੇ ਹਾਂ ਆਪਦੀ ਵੀਡੀਓ 'ਤੇ, ਉਹ ਗਲਤੀ ਆਪਾਂ ਨਹੀਂ ਕਰਨੀ। ਅਤੇ ਜੇ ਆਪਾਂ ਦੇਖਣਾ ਚਾਹੁੰਦੇ ਹਾਂ ਵੀ ਆਪਣਾ channel ਨੇ ਕਿੰਨਾ ਕੁ ਗਰੋ ਕੀਤਾ ਜਾਂ ਕਿੰਨੇ ਸਬਸਕ੍ਰਾਈਬਰ ਹੋਏ ਨੇ ਜਾਂ ਕਿੰਨੇ ਕਮੈਂਟ ਆਏ ਜਾਂ ਕਿੰਨੇ ਲਾਈਕ ਹੋਏ ਨੇ ਜਾਂ ਕਿੰਨੇ ਵਿਊਜ਼ ਆਏ ਨੇ, ਤਾਂ you tube studio ਇੱਕ ਐਪ ਆਉਂਦੀ ਹੈ, ਉਹ you tube ਦਾ ਜਿਹੜਾ ਤੁਹਾਡਾ channel ਹੋ ਉਹਦੇ ਬਾਰੇ ਸਾਰਾ ਕੁਛ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਅਤੇ ਉਹ ਤੁਸੀਂ ਜਿੰਨੇ ਵਾਰੀ ਮਰਜ਼ੀ ਖੋਲ੍ਹ ਕੇ ਦੇਖ ਲਓ, ਕੋਈ ਪ੍ਰੋਬਲਮ ਨਹੀਂ, ਚਾਹੇ ਦਸ ਵਾਰੀ ਖੋਲ੍ਹ ਲਓ, ਸੌ ਵਾਰੀ ਖੋਲ੍ਹ ਲਓ, ਦੋ ਸੌ ਵਾਰੀ ਖੋਲ੍ਹ ਲਓ। ਉਹ ਆਪਾਂ ਨੂੰ you tube ਇਸੇ ਲਈ ਦਿੰਦਾ ਕਿ ਤਾਂ ਕਿ ਉੱਥੇ ਜਾ ਕੇ ਆਪਾਂ ਆਪਦੇ channel ਦੇ ਬਾਰੇ ਜੋ ਵੀ ਚੀਜ਼ ਦੇਖਣੀ ਚਾਹੁੰਦੇ ਹਾਂ ਆਪਾਂ ਦੇਖ ਸਕਦੇ ਹਾਂ। ਠੀਕ ਹੈ ਜੀ। ਅਤੇ ਤੁਸੀਂ ਉੱਥੋਂ ਹੀ ਜਾ ਕੇ ਮਤਲਬ ਸਾਰਾ ਕੁਛ ਦੇਖਣਾ ਗਾ ਅਤੇ ਉੱਥੇ ਹੀ ਤੁਸੀਂ ਨਾ ਦੇਖੋਗੇ ਉੱਪਰ ਲਿਖਿਆ ਹੁੰਦਾ overview reach, R E A C H reach ਲਿਖਿਆ ਹੁੰਦਾ। ਉਹ ਰੀਚ 'ਤੇ ਤੁਸੀਂ ਕਲਿੱਕ ਕਰੋਗੇ ਤਾਂ ਫਿਰ ਤੁਹਾਨੂੰ ਥੱਲੇ ਇੰਪ੍ਰੈਸ਼ਨ ਦਿਖਾਉਂਦੇ ਨੇ। ਇੰਪ੍ਰੈਸ਼ਨ ਮਤਲਬ ਕਿ you tube ਨੇ ਕਿੰਨੇ ਲੋਕਾਂ ਕੋਲ ਤੁਹਾਡੀ ਜਿਹੜੀ ਵੀਡੀਓ ਭੇਜੀ ਆ, ਕਿੰਨਿਆਂ ਕੋਲ ਇੰਪ੍ਰੈਸ਼ਨ ਗਿਆ ਤੁਹਾਡਾ, ਹੈ ਨਾ। ਅਤੇ ਉਦੋਂ ਗਾਹਾਂ ਤੁਸੀਂ ਇੱਦਾਂ ਸਕਰੋਲ ਕਰੋਗੇ ਫਿਰ ਤੁਹਾਨੂੰ ਵਿਊ ਦਿਖਣਗੇ ਉੱਥੇ। ਅਤੇ ਮੇਰੇ ਕੋਲ ਜੀ ਦੂਸਰਾ ਫੋਨ ਹੈ ਨਹੀਂ ਸੀ, ਇਸ ਕਰਕੇ ਮੈਂ ਜਿਹੜੇ ਫੋਨ ਨਾਲ ਵੀਡੀਓ ਬਣਾ ਰਹੀ ਇਹੀ ਫੋਨ ਹੈ ਇਸ ਟਾਈਮ ਮੇਰੇ ਕੋਲ, ਅਤੇ ਮੈਂ ਤਾਂ ਕਰਕੇ ਫਿਰ ਤੁਹਾਨੂੰ ਸਿਰਫ ਬੋਲ ਕੇ ਸਮਝਾ ਰਹੀ ਹਾਂ। ਅਤੇ ਬਾਕੀ ਇੰਪ੍ਰੈਸ਼ਨ ਕਿਵੇਂ ਚੈੱਕ ਕਰਨਾ ਜਾਂ ਹੈ ਨਾ ਵਿਊਜ਼ ਕਿਵੇਂ ਚੈੱਕ ਕਰਨੇ, you tube studio ਨੂੰ ਅਪਲੋਡ ਸੌਰੀ ਡਾਊਨਲੋਡ ਕਿਵੇਂ ਕਰਨਾ ਜਾਂ ਅਪਡੇਟ ਕਿਵੇਂ ਕਰਨਾ, ਉਹਦੇ ਬਾਰੇ ਵੀ ਵੀਡੀਓਜ਼ ਬਹੁਤ ਸਾਰੀਆਂ ਪਈਆਂ ਨੇ you tube 'ਤੇ, ਤੁਸੀਂ ਉਹ ਵੀ ਦੇਖ ਸਕਦੇ ਹੋ। ਠੀਕ ਹੈ ਜੀ। ਅਤੇ ਇੱਦਾਂ ਤੁਸੀਂ ਮਤਲਬ ਕਿ ਜਿਹੜਾ ਹੈਗਾ ਪੇਸ਼ੈਂਸ ਰੱਖਣੀ ਆ, ਸਬਰ ਰੱਖਣਾ, ਕੰਮ ਕਰਦੇ ਜਾਣਾ, ਹਿੰਮਤ ਨਹੀਂ ਹਾਰਨੀ ਅਤੇ ਜਿਹੜੀਆਂ ਗਲਤੀਆਂ ਮੈਂ ਕਿਹਾ ਵੀ ਤੁਸੀਂ ਨਹੀਂ ਕਰਨੀਆਂ ਅਤੇ ਬਸ ਆਪਣੀ ਵੀਡੀਓ ਨੂੰ ਹੋਰ ਬਸ ਤੁਸੀਂ ਇੱਕ ਵਾਰੀ ਅਪਲੋਡ ਕਰਨਾ, ਬਾਕੀ ਦਾ ਸਾਰਾ ਕੰਮ you tube ਦਾ, ਤੁਸੀਂ ਉਹ ਤੋਂ ਬਾਅਦ ਕੋਈ ਟੈਨਸ਼ਨ ਨਾ ਲਓ। ਤੁਸੀਂ ਆਪਣੇ ਬਸ channel ਨੂੰ ਅਗਰ ਦੇਖਣਾ ਵੀ ਕਿਵੇਂ ਗਰੋ ਕਰ ਰਿਹਾ, ਕਿੰਨੇ ਕੁ ਵਿਊਜ਼ ਆਏ ਆ, ਕਿੱਦਾਂ ਮੈਸੇਜ ਆਇਆ, ਕਿੰਨੇ ਕੁ ਲਾਈਕਸ ਆਇਆ, ਕਿੰਨੇ ਕੁ ਸਬਸਕ੍ਰਾਈਬਰ ਆਏ ਆ, ਤਾਂ ਤੁਸੀਂ you tube studio 'ਚ ਜਾ ਕੇ ਦੇਖਣਾ। ਉਹ ਤੋਂ ਬਾਅਦ ਤੁਸੀਂ ਵੀਡੀਓ ਨੂੰ ਛੇੜਨਾ ਨਹੀਂ ਆਪਣੀ ਨੂੰ। ਉਹ ਤੋਂ ਬਾਅਦ you tube ਖੁਦ ਤੁਹਾਡੀ ਯੂ ਜਿਹੜੀਆਂ ਵੀਡੀਓਸ ਆ ਉਹਨੂੰ ਪ੍ਰਮੋਟ ਕਰਦਾ ਰਹੇਗਾ। ਬਾਕੀ ਜਦੋਂ ਦਾ ਤੁਹਾਡਾ channel ਗਰੋ ਹੁੰਦਾ ਜਾਏਗਾ, ਤੁਹਾਨੂੰ ਆਪਣੇ ਆਪ ਪਤਾ ਚੱਲਦਾ ਜਾਏਗਾ, ਤੁਹਾਨੂੰ ਐਕਸਪੀਰੀਅੰਸ ਹੁੰਦਾ ਜਾਏਗਾ ਵੀ ਮੈਂ ਕਿਵੇਂ ਕੰਮ ਕਰਨਾ, ਕਿਵੇਂ ਨਹੀਂ ਕਰਨਾ। ਕਿਉਂਕਿ ਜਦੋਂ ਆਪਾਂ ਕਿਸੇ ਫੀਲਡ ਵਿੱਚ ਪੈ ਜਾਂਦੇ ਹਾਂ ਨਾ, ਚਾਹੇ ਉਹ ਕੰਮ ਐਗਰੀਕਲਚਰ ਦਾ, ਚਾਹੇ ਡੈਰੀ ਫਾਰਮਿੰਗ ਦਾ, ਚਾਹੇ ਉਹ you tube ਦਾ, ਚਾਹੇ ਕੋਈ ਜੋਬ ਦਾ, ਤਾਂ ਉਹਦੇ ਫਿਰ ਜਿਹੜੀ ਆਪਾਂ ਨੂੰ ਪਹਿਲਾਂ ਇੰਨੀ ਨੌਲੇਜ ਨਹੀਂ ਹੁੰਦੀ, ਲੇਕਿਨ ਜਦੋਂ ਆਪਾਂ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਫਿਰ ਉਹਦੀ ਜਿਹੜੀ ਨੌਲੇਜ ਆਪਣੀ ਦਿਨੋਂ ਦਿਨ ਵੱਧਦੀ ਜਾਂਦੀ ਹੈ, ਕਿਉਂਕਿ ਦਿਨੋਂ ਦਿਨ ਆਪਾਂ ਨਵੀਆਂ ਚੀਜ਼ਾਂ ਸਿੱਖਦੇ ਹਾਂ। ਜਿਹੜਾ ਥੰਬਨੇਲ ਆ ਉਹ ਵੀ ਜੇ ਤੁਸੀਂ ਮਤਲਬ ਕਿ you tube 'ਤੇ ਬਹੁਤ ਸਾਰੀਆਂ ਵੀਡੀਓ ਨੇ, ਉੱਥੇ ਆ ਕੇ ਦੇਖ ਸਕਦੇ ਹੋ। ਸ਼ੁਰੂ 'ਚ ਮੈਨੂੰ ਵੀ ਪ੍ਰੋਬਲਮ ਆਉਂਦੀ ਸੀ, ਤੁਸੀਂ ਮੇਰੀ ਪਹਿਲੀ ਵੀਡੀਓ ਦੇਖੋਗੇ ਮੈਂ ਥੰਬਨੇਲ ਲਾਏ ਨਹੀਂ, ਅਤੇ ਦੂਸਰੀ 'ਚ ਮੈਂ ਸਿਰਫ ਮੇਰੇ ਖਿਆਲ 'ਚ ਮੈਂ ਫੋਟੋ ਲਾਈ ਸੀ। ਸੋ ਇਸ ਕਰਕੇ ਸ਼ੁਰੂ ਸ਼ੁਰੂ 'ਚ ਤਾਂ ਸਭ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਟੈਨਸ਼ਨ ਨਾ ਲਓ। ਅੱਛਾ, ਇੱਕ ਚੀਜ਼ ਹੋਰ ਜਿਹੜੀ ਮੇਨ ਆ, ਕਈ ਵਾਰੀ ਮੈਨੂੰ ਮੈਸੇਜ ਆਉਂਦਾ ਕਿ ਤੁਸੀਂ ਸਾਨੂੰ ਸਪੋਰਟ ਕਰੋ ਜੀ, ਹੈ ਨਾ। ਅਤੇ ਦੇਖੋ ਜੀ, ਇੱਕ ਚੀਜ਼ ਮੈਂ ਤੁਹਾਨੂੰ ਨਹੀਂ, ਤੁਹਾਨੂੰ ਅਗਰ ਮੇਰੇ 'ਤੇ ਵੀ ਤੁਹਾਨੂੰ ਐਂ ਲੱਗੇ ਮੈਂ ਕਹਿੰਦਾ ਜਾਣ ਬੁੱਝ ਕੇ ਗਲਤ ਕਹਿ ਰਹੀ ਹਾਂ, ਤੁਸੀਂ ਮਤਲਬ ਕਿ you tube 'ਤੇ ਸਰਚ ਕਰਕੇ ਵੀ ਦੇਖ ਸਕਦੇ ਹੋ ਵੀ ਜੇ ਦੋ ਯੂਟਿਊਬਰ ਨੇ, ਅਗਰ ਉਹ ਦੋਨੋਂ ਯੂਟਿਊਬਰ ਇੱਕ ਦੂਜੇ ਨੂੰ ਸਬਸਕ੍ਰਾਈਬ ਕਰ ਲੈਂਦੇ ਆ, ਤਾਂ you tube ਦੀ ਨਜ਼ਰ ਦੇ ਵਿੱਚ ਉਹ ਗਲਤ ਨੇ, ਕਿਉਂਕਿ ਫਿਰ ਉਹ ਇੱਕ ਦੂਜੇ ਨੂੰ ਸਪੋਰਟ ਕਰ ਕਰਕੇ ਉਹਨਾਂ ਨੇ ਸਬਸਕ੍ਰਾਈਬਰ ਆਪਣੇ ਟਾਈਮ ਵਾਚ ਟਾਈਮ ਪੂਰਾ ਕਰਿਆ ਜਾਂ ਸਬਸਕ੍ਰਾਈਬ ਪੂਰੇ ਕਰੇ ਹੁੰਦੇ ਹਨ। ਸੋ ਆਪਾਂ ਇਹ ਗਲਤੀ ਨਹੀਂ ਕਰਨੀ। ਆਪਾਂ ਜੇ ਮੰਨ ਲਓ ਮੈਂ you tube 'ਤੇ ਵੀਡੀਓ ਪਾਉਂਦੀ ਹਾਂ, ਮੈਂ ਤੁਹਾਨੂੰ ਸਬਸਕ੍ਰਾਈਬ ਕਰ ਲਿਆ, ਤੁਸੀਂ ਮੈਨੂੰ ਬੈਕ ਕਰ ਲਿਆ, ਤਾਂ ਫਿਰ ਉਹ you tube ਦੀ ਨਜ਼ਰ ਦੇ ਵਿੱਚ ਉਹ ਗਲਤ ਹੈ। ਸੋ ਆਪਾਂ ਉਹ ਗਲਤੀ ਨਹੀਂ ਕਰਨੀ, ਕਿਉਂਕਿ ਮੋਨੋਟਾਈਜ਼ ਜਦੋਂ ਆਪਾਂ channel ਆਪਣਾ ਰਿਵਿਊ ਦੇ ਲਈ ਜਾਂਦਾ, ਫਿਰ ਉੱਥੇ ਉਹ ਸਾਰਾ ਇਹ ਚੈੱਕ ਕਰਦੇ ਨੇ ਵੀ ਤੁਸੀਂ ਜੈਨੂਅਨ ਤਰੀਕੇ ਨਾਲ ਇਮਾਨਦਾਰੀ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਤੁਹਾਡੇ ਸਬਸਕ੍ਰਾਈਬਰ ਆਏ ਨੇ, ਇਮਾਨਦਾਰੀ ਦੇ ਨਾਲ ਤੁਸੀਂ ਵਿਊ ਲੈ ਕੇ ਆਉਂਦੇ ਨੇ, ਅਤੇ ਇਹ ਚੀਜ਼ਾਂ ਹੀ ਉਹ ਧਿਆਨ 'ਚ ਰੱਖਦੇ ਨੇ। ਬਾਕੀ ਹੈ ਦੇਖੋ ਜੀ, ਮੇਨ ਤਾਂ ਇਹ ਆ ਵੀ ਤੁਸੀਂ ਸਬਰ ਰੱਖ ਕੇ ਕੰਮ ਕਰਦੇ ਜਾਣਾ, ਹਿੰਮਤ ਨਹੀਂ ਹਾਰਨੀ। ਇਹ ਨਾ ਹੋਵੇ ਵੀ ਤੁਸੀਂ ਸੋਚੋ ਮਹੀਨੇ ਦੇ ਵਿੱਚ ਮੈਂ ਹੋ ਜੂਗਾ ਜਾਂ ਕੰਮ ਸਾਰਾ, ਹੈ ਨਾ, ਜਾਂ ਦੋ ਮਹੀਨੇ 'ਚ ਹੋ ਜੂ। ਤੁਸੀਂ ਇਹ ਮੰਨ ਕੇ ਚੱਲੋ ਵੀ ਮੈਂ ਸਾਲ ਡੇਢ ਸਾਲ ਮਿਹਨਤ ਕਰਨੀ ਆ ਅਤੇ ਵੀ ਮੈਂ ਮਿਹ ਬਸ ਮੈਂ ਹਾਰਨਾ ਨਹੀਂ ਆ। ਤੁਸੀਂ ਕਈ ਯੂਟਿਊਬਰਸ ਦੀਆਂ ਅਗਰ ਤੁਸੀਂ ਵੀਡੀਓ ਦੇਖੋਗੇ, ਜਿਹੜੇ ਵੱਡੇ ਯੂਟਿਊਬਰਸ ਨੇ, ਤਾਂ ਉਹਨਾਂ ਦੇ ਕਈ ਵਾਰ ਇਹ ਪੂਰਾ ਮਿਹਨਤ ਕਰਨ ਤੋਂ ਬਾਅਦ ਉਹਨਾਂ ਦਾ channel ਜਿਹੜਾ ਖਤਮ ਹੋਇਆ, ਉਹਨਾਂ ਨੇ ਫਿਰ ਮਿਹਨਤ ਕੀਤੀ, ਫਿਰ ਦੁਬਾਰਾ ਉੱਠ ਕੇ ਖੜ੍ਹੇ ਹੋਏ, ਫਿਰ ਦੁਬਾਰਾ ਉਹਨਾਂ ਨੇ ਸਾਰੀ ਸਾਰਾ ਦਾ ਸਾਰਾ ਜਿਹੜਾ ਕ੍ਰਾਈਟੀਰੀਆ ਪੂਰਾ ਕੀਤਾ, ਤਾਂ ਉਹਨਾਂ ਨੂੰ ਇਹ ਬਹੁਤ ਪ੍ਰੋਬਲਮ ਆਈ ਆ, ਲੇਕਿਨ ਉਹਨਾਂ ਨੇ ਹਿੰਮਤ ਨਹੀਂ ਹਾਰੀ। ਸੋ ਆਪਾਂ ਵੀ ਹਿੰਮਤ ਨਹੀਂ ਹਾਰਨੀ। ਆਪਾਂ ਜਿਹੜਾ ਹੈਗਾ ਆਪਣਾ ਜਿਹੜਾ ਕੰਮ ਆ, ਜਿਵੇਂ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਆ, ਬਸ ਇੱਦਾਂ ਦਾ ਤੁਸੀਂ ਕਰਨਾ। ਬਾਕੀ ਜੇ ਫਿਰ ਵੀ ਤੁਹਾਨੂੰ ਕੋਈ ਹੋਰ ਚੀਜ਼ ਪੁੱਛਣੀ ਹੈ ਜੀ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਡੇ ਮੈਸੇਜ ਦਾ ਜਵਾਬ ਜ਼ਰੂਰ ਦਊਂਗੀ, ਕਿਉਂਕਿ ਤੁਸੀਂ ਮੇਰੇ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਦੇਖ ਸਕਦੇ ਹੋ ਵੀ ਮੈਂ ਹਰ ਇੱਕ ਦੇ ਮੈਸੇਜ ਦਾ ਜਵਾਬ ਦਿੰਦੀ ਹਾਂ। ਇਹ ਕਦੇ ਨਹੀਂ ਹੋਇਆ ਕਿ ਮੈਂ ਕਿਸੇ ਦੇ ਮੈਸੇਜ ਦਾ ਜਵਾਬ ਨਾ ਦਿੱਤਾ ਹੋਵੇ। ਹੋ ਕਦੇ ਹੋਇਆ ਹੋ ਸਕਦਾ ਕਿ ਕਦੇ ਗਲਤੀ ਨਾਲ ਕਿਸੇ ਦਾ ਜਵਾਬ ਮੈਂ ਨਾ ਦੇ ਪਾਈ ਹੋਵਾਂ, ਲੇਕਿਨ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਮੈਂ ਛੇਤੀ ਛੇਤੀ ਉਹਨਾਂ ਦੀ ਗੱਲ ਦਾ ਜਵਾਬ ਦੇਵਾਂ।
ਕਿਉਂਕਿ ਜਲਦੀ ਮੈਂ ਜਵਾਬ ਤਾਂ ਦਿੰਦੀ ਹਾਂ ਜੀ, ਇੱਕ ਤਾਂ ਫਿਰ ਮੈਨੂੰ ਇਹ ਹੁੰਦਾ ਵੀ ਜਿਹੜੇ ਕਮੈਂਟ ਆ ਇਕੱਠੇ ਨਹੀਂ ਹੁੰਦੇ, ਫਿਰ ਉਹਦੇ ਨਾਲ ਮੇਰਾ ਵੀ ਟਾਈਮ ਵੇਸਟ ਹੁੰਦਾ ਬਾਅਦ ਚੋਂ। ਅਤੇ ਜਿਹੜਾ ਜਦੋਂ ਵੀ ਮੈਨੂੰ ਫਰੀ ਮਿਲਦੀ ਹੈ ਫੋਨ ਜਾਂ ਟਾਈਮ ਕੰਮ ਕਰਕੇ ਹਟਦੀ ਹਾਂ, ਕੰਮ ਕਰਦੀ ਕਰਦੀ ਫਿਰ ਵੀ ਮੈਂ ਚੈੱਕ ਕਰ ਲੈਂਦੀ ਹਾਂ ਕੋਈ ਕਮੈਂਟ ਤਾਂ ਨਹੀਂ ਆਇਆ, ਤਾਂ ਫਿਰ ਮੈਂ ਉਹਨੂੰ ਰਿਪਲਾਈ ਕਰ ਦਿੰਦੀ ਹਾਂ ਉਹਨਾਂ ਦੇ ਹਿਸਾਬ ਨਾਲ। ਅਤੇ ਮੇਰੇ ਵੱਲੋਂ ਜੀ ਤੁਹਾਨੂੰ ਸਪੋਰਟ ਮੈਂ ਇੰਨੀ ਕੁ ਕਰ ਸਕਦੀ ਹਾਂ, ਕਿਉਂਕਿ ਤੁਸੀਂ ਵੀ ਯੂਟਿਊਬਰ ਬਣੋਗੇ, ਤੁਸੀਂ ਇਹ ਬਾਰੇ ਦੇਖੋਗੇ, ਸਰਚ ਕਰੋਗੇ, ਤੁਹਾਨੂੰ ਪਤਾ ਚੱਲੂਗਾ ਵੀ ਤੁਸੀਂ ਵੀ ਕਿਸ ਹੱਦ ਤੱਕ ਤੁਸੀਂ ਸਪੋਰਟ ਕਰ ਸਕਦੇ ਹੋ। ਮਤਲਬ ਆਪਾਂ ਇੱਕ ਦੂਜੇ ਨੂੰ, ਅਗਰ ਮੈਂ ਕਹਾਂ ਆਪਾਂ ਦਸ ਜਾਣੇ ਆ, ਮੰਨ ਲਓ ਦਸਾਂ ਨੇ channel ਖੋਲ੍ਹ ਲਿਆ ਅਤੇ ਉਹ ਆਪਾਂ ਇੱਕ ਦੂਜੇ ਨੂੰ ਸਬਸਕ੍ਰਾਈਬ ਕਰਕੇ ਜਿਹੜੇ ਸਬ ਸਬਸਕ੍ਰਾਈਬਰ ਆਪਣੇ ਪੂਰੇ ਕਰ ਲਾਂਗੇ, ਤਾਂ ਉਹ ਗਲਤ ਹੈ। ਉਹਦੇ ਨਾਲ ਫਿਰ ਆਪਣਾ channel ਜਿਹੜਾ ਮੋਨੋਟਾਈਜ਼ ਨਹੀਂ ਹੋਣਾ। ਸੋ ਇਸ ਕਰਕੇ ਆਪਾਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ, ਆਪਾਂ ਇਮਾਨਦਾਰੀ ਨਾਲ ਕੰਮ ਕਰਨਾ, ਇਮਾਨਦਾਰੀ ਦੇ ਨਾਲ ਆਪਾਂ ਜਿਹੜਾ ਆਪਾਂ ਵੀਡੀਓ ਅਪਲੋਡ ਕਰਨੀ ਆ ਅਤੇ ਬਾਕੀ ਕੰਮ ਜਿਹੜਾ ਹੈਗਾ ਉਹ you tube 'ਤੇ ਛੱਡ ਦੇਣਾ। You tube ਖੁਦ ਪਰ ਆਪਣਾ channel ਨੂੰ ਪ੍ਰਮੋਟ ਕਰੇਗਾ, you tube ਖੁਦ ਆਪਣੀ ਵੀਡੀਓ ਨੂੰ ਪ੍ਰਮੋਟ ਕਰੇਗਾ, ਖੁਦ ਉਹ ਲੋਕਾਂ ਕੋਲ ਇੰਪ੍ਰੈਸ਼ਨ ਭੇਜੇਗਾ। ਸੋ ਆਪਾਂ ਉਹਨਾਂ 'ਤੇ ਵਿਸ਼ਵਾਸ ਰੱਖਣਾ ਅਤੇ ਆਪਣਾ ਮਿਹਨਤ ਜਿਹੜੀ ਕਰਦੇ ਰਹਿਣਾ, ਠੀਕ ਹੈ ਜੀ। ਅਤੇ ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ, ਇਹ ਫਿਕਰ ਨਾ ਕਰਿਓ ਤੁਸੀਂ ਪਤਾ ਨਹੀਂ ਕਾਮਯਾਬ ਹੋਵੋਗੇ ਕਿ ਨਹੀਂ ਹੋਵੋਗੇ। ਹੋ ਸਕਦਾ ਟਾਈਮ ਲੱਗ ਜਾਵੇ ਥੋੜ੍ਹਾ ਜਾਂ ਹੋ ਸਕਦਾ ਬਹੁਤ ਛੇਤੀ ਤੁਸੀਂ ਗਰੋ ਕਰ ਜਾਵੋ। ਸੋ ਇਸ ਕਰਕੇ ਵੀ ਤੁਸੀਂ ਆਪਣਾ ਜਿਹੜਾ ਹੈਗਾ ਫੋਕਸ ਜਿਹੜਾ ਰੱਖਣਾ ਉਹ ਆਪਣੇ ਕੰਮ 'ਤੇ ਰੱਖਣਾ ਜੀ। ਅਤੇ ਬਸ ਜੀ ਇੰਨੀ ਕੁ ਆਪਣੀ ਵੀਡੀਓ, ਬਾਕੀ ਜਿਹੜੀ ਅਗਲੀ ਜਾਣਕਾਰੀ ਹੈ ਉਹ ਆਪਾਂ ਫੇਰ ਕਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਮੈਂ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।